ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਜੋ ਇਸ ਵਾਰੀ ਸਾਡੇ ਭਰਥਲੀ ਜ਼ੋਨ ਤੋਂ ਸ਼੍ਰੀ ਮਹਿੰਦਰਪਾਲ ਜੀ ਨੇ ਬਲਾਕ ਸੰਮਤੀ ਦੀ ਚੋਣ ਜਿੱਤੀ ਹੈ, ਅਸੀਂ ਅੱਜ ਉਹਨਾਂ ਦੇ ਘਰ ਪਹੁੰਚੇ ਹਨ ਇਸ ਗੱਲ ਦੀ ਪਤਾ ਕਰਨ ਵਾਸਤੇ ਕਿ ਜੇ ਉਹ ਉਹਨਾਂ ਨੇ ਇਹ ਚੋਣ ਜਿੱਤੀ ਹੈ, ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਤੇ ਉਹ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹਨ। ਉਹਨਾਂ ਦੇ ਨਾਲ ਹਾਜ਼ਰ ਹਨ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸ਼੍ਰੀ ਧਰਮਪਾਲ ਜੀ ਪਵਾਰ ਜੀ ਭਰਥਲੇ ਵਾਲੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਦੱਸੋ ਜੀ, ਆਪਣੇ ਵਿਚਾਰ ਦੱਸੋ ਜੀ।
ਮੈਂ ਭਾਜੀ ਸੁਖਦੇਵ ਜੀ ਤੁਹਾਡਾ ਬਹੁਤ ਧੰਨਵਾਦ ਕਰਦਾ। ਅੱਗੇ ਵੀ ਤੁਸੀਂ ਸਾਡੀ ਗੱਲ ਜਿਹੜੀ ਆ ਇਲਾਕੇ 'ਚ ਪਹੁੰਚਾਉਂਦੇ ਰਹਿੰਦੇ ਆ ਤੇ ਹੁਣ ਵੀ ਅੱਜ ਵੀ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿੰਨਾ ਵੀ ਸਾਡਾ ਇਲਾਕੇ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ, ਇੱਕ ਇੱਕ ਵੋਟ ਜਿਹੜੀ ਪਾ ਕੇ ਸਾਡੇ ਮੇਰੇ ਬੜੇ ਭਰਾ ਮਹਿੰਦਰਪਾਲ ਜੀ ਨੂੰ ਜਿਤਾਇਆ। ਪਹਿਲਾਂ ਤਾਂ ਮੈਂ ਉਹਨਾਂ ਦਾ, ਆਪਣੇ ਇਲਾਕੇ ਦਾ ਬਹੁਤ ਬਹੁਤ, ਆਪਣੇ ਪਹਿਲਾਂ ਨਗਰ ਦਾ, ਤਿੰਨਾਂ ਨਗਰਾਂ ਨੇ ਬਹੁਤ ਸਾਨੂੰ ਬਹੁਤ ਮਾਰਜਨ ਨਾਲ ਜਿਤਾਇਆ। ਬਾਕੀ ਸਾਰਿਆਂ ਪਿੰਡਾਂ ਚੋਂ ਅਸੀਂ ਬਹੁਤ ਵਧੀਆ ਲੀਡਰਾਂ ਜਿੱਤੇ ਆ। ਅਸੀਂ, ਮੈਂ ਕਹਿੰਦਾ ਜੀ, ਹੈਟ੍ਰਿਕ ਬਣਾਤੀ। ਮੈਂ ਤਿੰਨ ਵਾਰੀ ਜਿੱਤ ਲਿਆ ਇੱਥੋਂ। ਲੋਕਾਂ ਦਾ ਮੈਨੂੰ ਇੰਨਾ ਆਪਣੇ ਪਿੰਡ ਦਾ ਆਸ਼ੀਰਵਾਦ ਹੈ, ਸਾਰੇ ਵੋਟਰਾਂ ਦਾ ਆਸ਼ੀਰਵਾਦ ਹੈ। ਸਾਰੇ ਤਿੰਨਾਂ ਪਿੰਡਾਂ ਨੇ ਮੈਨੂੰ ਬਹੁਤ ਬਹੁਤ ਚੜ੍ਹ ਕੇ ਪਹਿਲਾਂ ਵੀ ਵੋਟਾਂ ਪਾਈਆਂ, ਹੁਣ ਮੇਰੇ ਵੀਰੇ ਨੂੰ ਮਹਿੰਦਰਪਾਲ ਨੂੰ ਬਹੁਤ ਵੋਟਾਂ ਪਾਈਆਂ। ਮੈਂ ਇਹ ਨਹੀਂ ਵੀ ਆਪਣੇ ਇਲਾਕੇ 'ਚ ਮੇਰੇ ਤਾਂ ਬਲਾਚੌਰ ਪੂਰੇ ਹਲਕੇ ਤੇ ਮਾਣ ਹੈ, ਜਿਨ੍ਹਾਂ ਨੇ ਮੈਂ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ 'ਚ ਰਤੇਵਾਲ ਜ਼ੋਨ ਤੋਂ ਔਰ ਗੜੀ ਜ਼ੋਨ ਤੋਂ ਸਾਡੇ ਬੀਬੀ ਪਰਮਜੀਤ ਕੌਰ ਖੜੇ ਸੀਗੇ ਗੜੀ ਜ਼ੋਨ ਤੋਂ, ਉਹਨਾਂ ਦੇ ਕਾਫੀ ਪਿੰਡਾਂ 'ਚ ਗਿਆ, ਲੋਕਾਂ ਨੇ ਸਾਡੀ ਸੁਣੀ ਆ। ਲੋਕਾਂ ਨੇ ਪਾਰਟੀ ਜਿਹੜੀ ਆ ਆ ਰਾਜ ਕਰਦੇ ਇਹਨੂੰ ਨਕਾਰਿਆ, ਕਾਂਗਰਸ ਨੂੰ ਅੱਗੇ ਲਿਆਂਦਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਫੇਰ ਲੋਕਾਂ ਨੂੰ ਸੁਨੇਹਾ ਭੇਜਦੇ ਆ ਔਰ ਬੇਨਤੀ ਕਰਦੇ ਆ ਤੇ ਜਿਹੜਾ ਆਉਣ ਵਾਲਾ ਸਤਾਈ ਦਾ ਚੋਣ ਖੜਾ ਆ, ਉਹ ਇਹਦੇ ਨਾਲ ਵੀ ਵੱਧ ਕੇ ਤੁਸੀਂ ਸਾਡਾ ਸਾਥ ਦਿਓ। ਜੋ ਅੱਜ ਹਲਕੇ ਦੇ ਵਿੱਚ ਬਲਾਚੌਰ 'ਚ ਆ ਗੁੰਡਾਗਰਦੀ ਫੈਲੀ ਹੋਈ ਆ, ਥਾਂ ਥਾਂ ਗੋਲੀਆਂ ਚੱਲ ਰਹੀਆਂ, ਥਾਂ ਥਾਂ ਬੰਦੇ ਮਰ ਰਹੇ ਆ, ਇਹਨਾਂ ਦਾ ਜਵਾਬ ਇੱਕੋ ਹੀ ਆ ਸਾਡੇ ਕੋਲ ਸਰਕਾਰ ਨੂੰ ਤੇ ਉਹ ਤੇ ਉਲਟ ਵੋਟ, ਜਿੰਨੀ ਵੀ ਉਹ ਤੇ ਉਲਟ ਵੋਟ ਪਾਈਏ, ਸਰਕਾਰ ਨੂੰ ਸਬਕ ਸਿਖਾ ਲਈਏ। ਸਰਕਾਰ ਜਿਹੜੀ ਧੱਕੇ ਕਰਦੀ ਆ, ਇਹਨਾਂ ਨੂੰ ਆਪਾਂ ਸਬਕ ਵੋਟ ਉਹ ਇਹਨਾਂ ਤੇ ਉਲਟ ਪਾ ਕੇ ਇਹਨਾਂ ਨੂੰ ਸਿਖਾਲ ਕੇ ਇਹਨਾਂ ਨੂੰ ਘਰ ਬਹਾਲੀਏ। ਇਹ ਘਰ ਬੈਠਣ ਦੇ ਯੋਗ ਹੈ। ਇਹਨਾਂ ਨੇ ਸੁਖਦੇਵ ਭਾਜੀ, ਮੈਂ ਤੁਹਾਨੂੰ ਇੱਕ ਦੱਸਾਂ, ਸਾਡੇ ਇੱਥੇ ਚਲੋ ਮੇਰਾ ਭਰਾ ਸੀਗਾ, ਮੇਰੇ ਨਾਲ ਬਹੁਤ ਧੱਕਾ ਕੀਤਾ ਮੇਰੇ ਇਲੈਕਸ਼ਨ 'ਚ। ਸਾਡਾ ਮੇਰਾ ਜ਼ੋਨ ਪਹਿਲਾਂ ਤੋਂ ਜਨਰਲ ਜਾਂ ਐਸਸੀ ਹੁੰਦਾ ਰਿਹਾ। ਸਾਡੇ ਇੱਥੇ ਭਰਾ ਆ ਇਹ, ਇੱਥੇ ਬਹੁਤ ਵੋਟ ਘੱਟ ਹੈ, ਦੋ ਸੌ ਬਹੱਤਰ ਤਿਹੱਤਰ ਵੋਟਾਂ ਆ ਜਿਹੜੀਆਂ ਬੀਸੀ ਵੋਟਾਂ ਆ। ਇਹਨੇ ਮੇਰੇ ਕਰਕੇ ਜ਼ੋਨ ਬੀਸੀ ਕੀਤਾ, ਪਰ ਮੈਨੂੰ ਇਹ ਨਾ ਪਤਾ ਵੀ ਮੇਰੇ ਭਰਾ ਇਦਾਂ ਦੇ ਸ਼ੇਰ ਬੈਠੇ ਆ ਮੇਰੇ ਨਾਲ, ਠੀਕ ਹੈ, ਬੀਸੀ ਦੇ ਵਿੱਚ। ਉੱਥੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ, ਮੂੰਹ ਦੀ ਖਾਣੀ ਪਈ ਮੈਨੂੰ। ਫਿਰ ਹੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਰਤੇਵਾਲ ਤੋਂ ਮੈਨੂੰ ਰੋਕਿਆ, ਮੇਰੇ ਮੈਸੇਜ ਲਾਣਾ ਚਾਹੁੰਦੇ ਸੀ, ਉੱਥੋਂ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਉੱਥੇ ਅਸੀਂ ਆਪਣਾ ਪਹਿਲਾ ਵਾਈਸ ਚੇਅਰਮੈਨ ਜਿਹੜਾ ਸਾਡਾ ਚੇਅਰਮੈਨ ਰਿਹਾ ਸਾਬਕਾ ਵਿਜੇ ਕੁਮਾਰ ਜੀ, ਉਹਨਾਂ ਦੀ ਘਰ ਧਰਮ ਪਤਨੀ ਬੀਬੀ ਮਨਦੀਪ ਕੌਰ, ਉਹਨਾਂ ਨੂੰ ਅਸੀਂ ਵੱਧ ਵੋਟਾਂ ਨਾਲ ਜਿਤਾਇਆ। ਇੰਨੀਆਂ ਵੋਟਾਂ ਸਾਡੇ ਜ਼ਿਲ੍ਹੇ 'ਚ ਕੋਈ ਕੋਈ ਨਹੀਂ ਲੈ ਕੇ ਜਿੱਤੇ ਜਿੰਨੀ ਉਹ ਬੀਬੀ ਜਿੱਤੀ ਸਾਡੀ। ਏਦਾਂ ਹੀ ਸਾਡੇ ਮੁੱਤੋਂ ਜ਼ੋਨ ਦਾ ਜਿਹੜਾ ਮੁੱਤੋਂ ਤੋਂ ਖੜੇ ਸੀ ਬੀਬੀ ਪਰਮਜੀਤ ਕੌਰ ਜੀ, ਇੱਥੇ ਇਸਤਰੀ ਨਹੀਂ ਕੀਤੀ ਆ।
ਉਹ ਵੀ ਬਹੁਤ ਵੱਧ ਵੋਟਾਂ ਨਾਲ ਜਿੱਤੀ ਹੈ। ਮੈਂ ਤਾਂ ਲੋਕਾਂ ਦਾ ਬਹੁਤ ਰਿਣੀ ਆ, ਬਹੁਤ ਇਹਨਾਂ ਦਾ ਮੈਂ ਲੋਕਾਂ ਦਾ ਸਦਾ ਆਭਾਰੀ ਰਹੂੰਗਾ ਜਿਨ੍ਹਾਂ ਨੇ ਸਾਨੂੰ ਬਹੁਤ ਮਤ ਬਹੁਤ ਮਤ ਦਿੱਤਾ ਔਰ ਸਾਡੀ ਜਿਹੜੀ ਹੈ ਇੱਕ ਇੱਕ ਵੋਟ ਸਾਡੇ ਕਾਂਗਰਸ ਚੋਣ ਨਿਸ਼ਾਨ ਹੱਥ ਪੰਜੇ ਤੇ ਪਾਈ ਹੈ। ਸਾਡੇ ਪੰਜੇ ਨੂੰ ਜਿਹੜਾ ਇਹਨੇ ਬਲਾਚੌਰ ਦੇ ਵਿੱਚ ਹੁਲਾਰਾ ਦਿੱਤਾ। ਮੈਂ ਬਲਾਚੌਰ ਨਿਵਾਸੀਆਂ ਦਾ ਸਦਾ ਹੀ ਰਿਣੀ ਰਹੂੰਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵੀਹ ਸੌ ਸਤਾਈ ਵਿੱਚ ਵਿਧਾਨ ਸਭਾ ਦੀਆਂ ਅ, ਚੋਣਾਂ ਆ ਰਹੀਆਂ ਹਨ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਤੁਹਾਡੀ ਕਿਸ ਤਰ੍ਹਾਂ ਦੀ ਤਿ- ਤਿਆਰੀ ਹੈ ਹੁਣ?
ਮੈਂ ਜੀ ਸਾਡੀ ਤਿਆਰੀ ਫੁੱਲ ਹੈ ਜੀ। ਸਾਡਾ ਬਹੁਤ ਹੌਸਲੇ ਬੁਲੰਦ ਹੈ ਸਾਡਾ।
ਹੌਸਲੇ ਬੁਲੰਦ ਹੈ?
ਜਿਹੜਾ ਝਾੜੂ ਨਾਲ ਤਾਂ ਹੁਣ ਵੀ ਨਹੀਂ ਮੁਕਾਬਲਾ ਹੋਇਆ ਜੀ, ਗਾਹਾਂ ਨੂੰ ਵੀ ਨਹੀਂ ਅਸੀਂ ਝਾੜੂ ਨਾਲ ਮੁਕਾਬਲਾ ਤੱਕ ਝਾੜੂ ਤੱਕ ਇਹ ਗਿਣਤੀ 'ਚ ਨਹੀਂ ਰਹਿਣਾ ਜੀ, ਨਾ ਹੈਗਾ ਆ। ਹੁਣ ਵੀ ਤੁਸੀਂ ਦੇਖ ਲਓ, ਤਿੰਨ ਸੀਟਾਂ ਮਿਲੀਆਂ ਬਲਾਚੌਰ 'ਚ ਸਤਾਰਾਂ 'ਚ। ਜ਼ਿਲ੍ਹਾ ਪ੍ਰੀਸ਼ਦ ਬਲਾਚੌਰ ਏਰੀਏ 'ਚੋਂ ਅਸੀਂ ਜਿੱਤਣੇ ਤਾਂ ਉੱਧਰੋਂ ਜਾ ਕੇ ਆਪਣਾ ਮੁੰਡਾ ਨਹੀਂ ਜਿਤਾ ਲਿਆ, ਸਾਰਾ ਟੱਬਰ ਉੱਥੇ ਲਾ ਕੇ ਆਪਣੀ ਸਾਰੀ ਤਾਕਤ ਉੱਥੇ ਝੋਕੀ ਆ, ਉਹ ਜਿਤਾ ਲਿਆ ਥੋੜ੍ਹੀਆਂ ਜਿਹੀਆਂ ਵੋਟਾਂ ਦੇ। ਸਾਡੇ ਬਲਾਚੌਰ ਦੇਖ ਲਓ, ਦੋ ਕੈਂਡੀਡੇਟ ਦੋ ਦੋ ਹਜ਼ਾਰ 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 ਕਿੱਥੇ ਕਿੱਥੇ ਜਿੱਤੇ। ਇਹਨਾਂ ਦਾ ਮੁੰਡਾ ਦੇਖ ਲਓ ਕਿਹੜੀਆਂ ਵੋਟਾਂ ਨਾਲ ਜਿੱਤਿਆ। ਬਸ ਇਹ ਖਤਮ ਹੈ, ਬਲਾਚੌਰ 'ਚ ਝਾੜੂ ਖਤਮ ਹੈ।
ਅੱਛਾ, ਸਾਨੂੰ ਇਹ ਦੱਸੋ ਵੀ ਤੁਹਾਡੇ ਨਾਲ ਕੋਈ ਧੱਕਾ ਤਾਂ ਨਹੀਂ ਹੋਇਆ ਇਹ ਵੋਟਾਂ ਦੇ ਵਿੱਚ ਕਿਸੇ ਕਿਸਮ ਦਾ, ਕਿਸੇ ਵੀ ਜ਼ੋਨ ਤੇ, ਕਿਸੇ ਬੂਥ ਤੇ, ਕਿਸੇ ਕਿਸਮ ਦਾ?
ਨਹੀਂ, ਇਹ ਦੇਖੋ, ਕੱਲ ਸਾਡੀ ਟੀਮ ਪਹਿਲਾਂ ਵੀ ਸਾਡੇ ਅਜੇ ਕੁਮਾਰ ਮੰਗੂਪੁਰ ਦੀ ਸਾਡੇ ਪ੍ਰਧਾਨ ਦੀ ਟੀਮ ਕਾਇਮ ਰਹੀ।
ਇਹ ਬਾਰੇ ਦੱਸੋ।
ਪਹਿਲਾਂ ਉਹ ਕਾਗਜ਼ ਭਰਨ ਲੱਗੇ, ਧੱਕਾ ਕਰਨ ਲੱਗੇ, ਜਦ ਵੀ ਸਾਡੀ ਟੀਮ ਮੂਹਰੇ ਕਾਇਮ ਰਹੀ, ਕੱਲ ਵੀ ਟੀਮ ਕਾਇਮ ਰਹੀ। ਸਾਡੇ ਨਾਲ ਕੋਈ ਧੱਕਾ ਇਹ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ ਨਾ। ਸਾਡੇ ਅਫਸਰ ਬਹੁਤ ਵਧੀਆ ਸੀਗੇ। ਮੈਂ ਅਫਸਰ ਸਾਹਿਬਾਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜੀ, ਕੱਲ ਗਿਣਤੀ ਕਰਾਈ ਸਾਡੀ ਬਲਾਚੌਰ 'ਚ, ਬਹੁਤ ਵਧੀਆ ਅਫਸਰ ਸਾਹਿਬਾਨ ਸੀਗੇ। ਸਾਡੀ ਐਸਡੀਐਮ ਮੈਡਮ ਦਾ ਇੰਨੀ ਵਧੀਆ ਸੀਗੇ ਨਾ ਜੀ, ਉਹਨਾਂ ਨੇ ਐਨ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਪੱਖਬਾਜ਼ੀ ਤੋਂ ਉੱਪਰ ਉੱਠ ਕੇ ਗਿਣਤੀ ਕੱਲ ਕਰਾਈ ਆ। ਸਾਡਾ ਇੱਕ ਮਿੰਟ ਵੀ ਉਹ ਜਿਹੜੇ ਚੋਣ ਗਿਣਤੀ ਦਾ ਸੈਂਟਰ ਸੀ ਉੱਥੋਂ ਪਾਸੇ ਨਹੀਂ ਹੋਏ। ਬਹੁਤ ਵਧੀਆ ਢੰਗ ਨਾਲ ਉਹਦੀ ਗਿਣਤੀ ਕਰਾਈ, ਕੋਈ ਧੱਕਾ ਨਹੀਂ ਹੋਣ ਦਿੱਤਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।